ਆਪਾਂ ਨੇ, ਹਨਾ ਜੀ?
ਹਾਂਜੀ ਹਾਂ, ਕਈ ਸਾਲ ਪਹਿਲਾਂ ਉਰੇ ਦੱਬਿਆ ਸੀਗਾ ਜੀ।
ਜਾਦੂ ਹੀ ਹੈ ਮਿੱਤਰੋ, ਦਿਖਾਉਣਾ ਤੁਹਾਨੂੰ ਸਾਰਿਆਂ ਨੂੰ ਫਰਜ਼ ਹੈ। ਥੋੜਾ ਡੂੰਘਾ ਹੋਊਗਾ ਬਾਪੂ, ਥੋੜਾ ਦੇਖ ਲੈ। ਇੱਕ ਲੱਕੜ ਦਾ ਆਹ ਪਿਆ ਬਾਈ, ਇਹਦਾ ਹਾਲਤ ਤੇ ਬਹੁਤ ਬੇਕਾਰ ਹੋ ਗਈ ਜੀ। ਆਹ ਦੇਖਿਓ ਮਿੱਤਰੋ, ਜਦੋਂ ਆਪਾਂ ਘਰਾਂ ਦੇ ਵਿੱਚ ਲੱਕੜ ਦਾ ਕੰਮ ਜਾਂ ਕੱਪਬੋਰਡ ਦਾ ਕੰਮ ਜਾਂ ਚੁਗਾਠਾ ਕੋਈ ਵੀ ਕੰਮ ਕਰਾਉਂਦੇ ਆ ਜੀ, ਹੁਣ ਸਿੱਧਾ ਜਦੋਂ ਆਪਾਂ ਡਾਇਰੈਕਟ ਕਹਿੰਦੇ ਕਿ ਸਿਉਂਕ ਖਾ ਗਈ, ਆਹ ਹਾਲ ਹੁੰਦਾ ਹੁੰਦਾ ਹੈ। ਬਾਪੂ, ਇੱਕ ਇਹਦੇ ਥੱਲੇ ਪੱਟ ਲਾ, ਆਪਾਂ ਤੁਹਾਨੂੰ ਫਰਕ ਲੱਗਿਆ ਦਿਖਾਉਣ। ਮਿੱਤਰੋ, ਧਿਆਨ ਨਾਲ ਦੇਖ ਲਿਓ, ਸਾਰੀ ਉਮਰ ਸਿਉਂਕ ਨਹੀਂ ਲੱਗਦੀ, ਹਨਾ?
ਹਾਂਜੀ।
ਸਾਰੀ ਉਮਰ। ਤਜਰਬਾ ਲਾਈਵ ਤੁਹਾਡੇ ਸਾਹਮਣੇ ਹੈ। ਬਾਪੂ, ਇੱਕ ਫੱਟਾ ਇੱਥੇ ਵੀ ਆ, ਪੱਟ ਲਾ ਉਹਨੂੰ ਚੰਗੀ ਤਰ੍ਹਾਂ, ਡੂੰਘਾ ਮਾਰ ਲਾ ਮਾੜਾ ਜਿਹਾ, ਤੇ ਨੀਚੇ ਹੀ ਹੋਊਗਾ, ਇਹਦੇ ਮਿੱਟੀ ਦੇ ਪਿਆ ਹੋਊਗਾ। ਖਿੱਚ ਲਓ, ਖਿੱਚ ਲਓ, ਉੱਥੇ, ਉੱਥੇ, ਉੱਥੇ ਹੋਊਗਾ।
ਨਾ, ਇੱਥੇ ਹੀ ਹੈ।
ਹਾਂ, ਖਿੱਚਿਓ ਮਾੜਾ ਜਿਹਾ ਇਹਨੂੰ, ਖਿੱਚ ਲਓ, ਖਿੱਚ ਲਓ, ਖਿੱਚ ਲਓ, ਖਿੱਚ ਲਓ। ਤੇ ਆਹ ਪਿਆ ਪਾਊਡਰ ਨਹੀਂ ਪਿਆ, ਦੇਖਾ, ਇਹ ਆਹ ਚਿੱਟਾ ਪਾਊਡਰ ਆਹ ਪਿਆ, ਕੱਢ ਲਓ, ਕੱਢ ਲਓ, ਕੱਢ ਲਓ, ਕੱਢ ਲਓ, ਕੱਢ ਲਓ। ਲੈ ਬਾਈ, ਜਿਹੜਾ ਆਹਾ ਫੱਟਾ ਬਈ ਆਹਾ, ਇਹ ਇਹਦੇ ਨਾਲ ਦਾ ਸੀਗਾ ਜੀ।
ਬਿਲਕੁਲ, ਦੋਨੋਂ ਇਕੱਠੇ ਆਪਾਂ ਦੱਬੇ।
ਇਕੱਠੇ ਦੱਬੇ ਸੀ ਬਾਈ ਸੇਮ, ਕਈ ਸਾਲ ਪਹਿਲਾਂ। ਸਿਰਫ ਤੁਹਾਨੂੰ ਸਾਰਿਆਂ ਨੂੰ ਇੱਕ ਤਜਰਬਾ ਦਿਖਾਉਣ ਵਾਸਤੇ। ਆਹ ਤਾਂ ਸੇਮ ਪਿਆ। ਹੁਣ ਇਹਦੇ ਉੱਤੇ ਤੁਸੀਂ ਦੇਖੋਗੇ ਕਿ ਇੱਕ ਚਿੱਟੀ ਚਿੱਟੀ ਚੀਜ਼ ਕੋਈ ਲੱਗੀ ਹੋਈ ਹੈ। ਹੁਣ ਇਹ ਚੀਜ਼ ਕੀ ਹੈ, ਇਹਦਾ ਫਾਇਦਾ ਤੁਹਾਨੂੰ ਦੇਖ ਲਓ, ਆਹ ਤੁਹਾਡੇ ਸਾਹਮਣੇ ਹੈ। ਹੁਣ ਤੁਸੀਂ ਜਿਹੜਾ ਆਪਦੇ ਘਰ ਦੇ ਵਿੱਚ ਲੱਕੜ ਹੈ, ਇਹ ਹਾਲ ਦੇਖਣਾ ਪਸੰਦ ਕਰੋਗੇ ਜਾਂ ਫਿਰ ਆਹ ਵਾਲਾ ਦੇਖਣਾ ਪਸੰਦ ਕਰੋਗੇ, ਹਨਾ?
ਬਿਲਕੁਲ, ਬਿਲਕੁਲ।
ਹੁਣ ਦਿਖਾਈਏ ਜੀ ਆਪਾਂ ਲਵੇ ਆ ਕੇ।
ਹਾਂਜੀ।
ਆ ਜਾਓ ਬਾਈ, ਆ ਮੇਰੇ ਤੁਹਾਡੇ ਸਾਹਮਣੇ ਸੈਂਪਲ ਨੇ ਯਾਰ, ਆਪਾਂ ਕਰਾਉਂਦੇ ਹਮੇਸ਼ਾ ਤੁਹਾਡਾ ਫਾਇਦਾ। ਤੇ ਆਹ ਉਹ ਚੀਜ਼ ਹੈ ਜੀ ਜਿਹੜੀ ਆਪਾਂ ਲੱਕੜ ਦੇ ਉੱਪਰ ਲਾਈ ਹੋਈ ਸੀ, ਹਨਾ?
ਹਾਂਜੀ, ਹਾਂਜੀ।
ਕੀ ਚੀਜ਼ ਹੈ ਜੀ? ਜਾਦੂ ਇਹ ਤਾਂ ਇੱਕ ਤਰ੍ਹਾਂ ਦਾ ਫਿਰ, ਹਨਾ, ਦੇਖਿਆ ਜਾਵੇ ਜੇ।
ਇਹ ਚਿੱਟਾ ਪਾਊਡਰ ਹੈ ਜੀ। ਹਾਂਜੀ। ਚਿੱਟਾ ਪੱਥਰ ਹੈ ਇੱਕ ਕੁਦਰਤੀ, ਇਹ ਜ਼ਮੀਨ ਚੋਂ ਨਿਕਲਦਾ ਪੱਥਰ। ਹਾਂਜੀ। ਉਸ ਤੋਂ ਚਿੱਟਾ ਪਾਊਡਰ ਬਣਦਾ।
ਉਹ ਤੋਂ ਬਣਦਾ।
ਜਿਹਨੂੰ ਅਸੀਂ ਮਿੱਟੀ ਦੇ ਉੱਪਰ ਵਿਛਾ ਦਿੰਦੇ ਆ, ਕਦੀ ਵੀ ਸਿਉਂਕ, ਜਿਹਨੂੰ ਅਸੀਂ ਦੀਮਕ ਵੀ ਕਹਿੰਦੇ ਆ, ਹਾਂਜੀ, ਵੀ ਉਹ ਪੈਦਾ ਨਹੀਂ ਹੋਏਗੀ। ਤੁਸੀਂ ਦੇਖਿਆ ਆਪਾਂ ਕਈ ਸਾਲ ਪਹਿਲਾਂ ਦੋਨੋਂ ਇਕੱਠੇ ਦੱਬੇ ਸੀ। ਹਾਂਜੀ। ਇਹਦੇ ਚਿੱਟਾ ਪਾਊਡਰ ਨਹੀਂ ਪਾਇਆ ਸੀ, ਇਹਦਾ ਹਾਲ ਕੀ ਕਰਤਾ ਦੀਮਕ ਨੇ, ਸਿਉਂਕ ਨੇ। ਔਰ ਇਹ ਪਾਊਡਰ ਪਾ ਕੇ ਆਪਾਂ ਦੱਬਿਆ ਸੀ ਲੱਕੜ, ਇਹ ਉੱਦਾਂ ਦੀ ਉੱਦਾਂ ਹੀ ਪਈ ਹੈ।
ਬਾਈ ਚਮਤਕਾਰ ਆ, ਲਾ ਲਓ, ਫਰਕ ਤੁਹਾਡੇ ਸਾਹਮਣੇ ਆ।
ਤਾਂ ਇਹ ਚਮਤਕਾਰ ਹੈ।
ਹੁਣ ਜੇ ਗੱਲ ਕਰੋਗੇ ਬਈ ਯਾਰ ਪਾਉਣ ਦਾ ਤਰੀਕਾ ਕੀ ਹੈਗਾ, ਜਿਹੜੇ ਆਪਣੇ ਕੋਲੋਂ ਲੈ ਕੇ ਜਾਣਗੇ, ਜਿਹੜੇ ਨਵਾਂ ਘਰ ਬਣਾ ਰਹੇ ਨੇ ਉਹਨਾਂ ਲਈ ਇਹ ਠੀਕ ਹੈ, ਕਿਉਂਕਿ ਇਹ ਫਰਸ਼ ਪਾਉਣ ਤੋਂ ਪਹਿਲਾਂ ਪਾਉਣਾ ਜ਼ਰੂਰੀ ਹੈ।
ਬਿਲਕੁਲ, ਬਿਲਕੁਲ, ਫਰਸ਼ ਪਾਉਣ ਤੋਂ ਪਹਿਲਾਂ। ਇਹ ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜਿਹੜੀ ਦੀਮਕ ਪੈਦਾ ਹੁੰਦੀ ਹੈ, ਜਿਹਨੂੰ ਆਪਾਂ ਸਿਉਂਕ ਵੀ ਕਹਿੰਦੇ ਆ, ਹਾਂਜੀ, ਉਹ ਮਿੱਟੀ ਦੇ ਵਿੱਚ ਪੈਦਾ ਹੁੰਦੀ ਹੈ।
ਮਿੱਟੀ ਦੇ ਵਿੱਚ ਪੈਦਾ ਹੁੰਦੀ ਹੈ।
ਜਦੋਂ ਆਪਾਂ ਮਕਾਨ ਸ਼ੁਰੂ ਕਰਦੇ ਆ, ਬਿਲਡਿੰਗ ਸ਼ੁਰੂ ਕਰਦੇ ਆ, ਫਾਊਂਡੇਸ਼ਨ ਭਰਦੇ ਆ, ਤਾਂ ਫਾਊਂਡੇਸ਼ਨ 'ਚ ਵੀ ਤੁਸੀਂ ਪਾ ਸਕਦੇ ਆ। ਜੇ ਫਰਸ਼ ਪਾਣਾ ਤਾਂ ਫਰਸ਼ ਤੋਂ ਪਹਿਲਾਂ ਮਿੱਟੀ ਦੇ ਉੱਪਰ ਤੁਸੀਂ 1-1 ਇੰਚ ਦੀ ਲੇਅਰ ਪਾ ਦਿਓ, ਤੁਹਾਡੀ ਕੋਠੀ, ਤੁਹਾਡੀ ਬਿਲਡਿੰਗ 'ਚ ਕਦੇ ਵੀ ਸਿਉਂਕ ਨਹੀਂ ਲੱਗੇਗੀ। ਬ੍ਰਾਂਡ ਦਾ ਖਿਆਲ ਰੱਖਣਾ, ਲਾਟੂ ਬ੍ਰਾਂਡ ਹੈ।
ਲਾਟੂ ਬ੍ਰਾਂਡ ਮਿੱਤਰੋ।
ਲਾਟੂ ਬ੍ਰਾਂਡ ਹੈ, ਚਿੱਟਾ ਪਾਊਡਰ ਹੈ, ਜਿਹਦੇ ਵਿੱਚ ਕੋਈ ਆਰਟੀਫਿਸ਼ਲ ਚੀਜ਼ ਨਹੀਂ ਹੈਗੀ, ਇਹ ਕੁਦਰਤੀ ਇੱਕ ਪੱਥਰ ਤੋਂ ਬਣਦਾ ਹੈਗਾ ਇਹ।
ਬਾਕੀ ਯਾਰ ਤੁਸੀਂ ਨਾ ਹੁਣ ਲੱਖਾਂ ਰੁਪਏ ਖਰਚ ਕਰਦੇ ਹੋ ਆਪਦੇ ਘਰਾਂ ਦੇ ਉੱਤੇ, ਕੁਛ ਕੁ ਹਜ਼ਾਰਾਂ ਰੁਪਏ ਦਾ ਖਰਚਾ ਇਹ, ਜ਼ਿਆਦਾ ਮਹਿੰਗਾ ਵੀ ਨਹੀਂ। 1 ਇੰਚ ਦੀ ਮੋਟੀ ਲੇਅਰ ਪਾਉਣੀ ਹੈ ਆਪਣੀ ਮਿੱਟੀ ਤੋਂ ਬਾਅਦ, ਹਨਾ ਜੀ?
ਬਿਲਕੁਲ, ਬਿਲਕੁਲ।
ਪਾ ਦਿਓ। ਮੈਂ ਕਹਿੰਦਾ ਸਾਰੀ ਉਮਰ ਭੁੱਲ ਜਾਓ ਵੀ ਕਦੇ ਘਰ ਦੇ ਵਿੱਚ ਸਿਉਂਕ ਹੀ ਵੜ ਜੂ। ਸਿਉਂਕ ਦੇ ਨਾਲ ਨਾਲ ਇਹ ਚੀਜ਼ ਸਲਿਆਬ ਤੇ ਵੀ ਕੰਮ ਕਰਦੀ ਹੈ, ਹਨਾ ਜੀ?
ਬਿਲਕੁਲ।